ਧੰਨਵਾਦ ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ। ਇਹਨਾਂ ਖਬਰਾਂ ਦੇ proud sponsor Malwa welding and fabrication ਤੋਂ ਬਲਜੀਤ ਪੁਰਬਾ ਹੋਰੀ। ਤੇ ਪ੍ਰਾਣ ਸਾਹਿਬ, ਪਹਿਲੀ ਖਬਰ ਵੱਲ ਜਿਹੜੇ ਜੀ ਆਪਾਂ ਵਧਦੇ ਹਾਂ। ਸੋ ਕੈਨੇਡੀਅਨ ਓਲੰਪੀਅਨ ਤੋਂ ਡਰੱਗ ਮਾਫੀਆ ਬਣੇ ਰਾਇਨ ਵੈਂਡਿੰਗ ਤੇ ਅਮਰੀਕਾ ਨੇ ਹੋਰ ਦੋਸ਼ ਆਇਦ ਕੀਤੇ ਨੇ। ਪ੍ਰਾਣ ਸਾਹਿਬ, ਕਿੱਥੇ ਬੰਦੇ ਓਲੰਪਿਕ 'ਚ ਜਾਂਦੇ ਨੇ, ਮੈਡਲ ਲੈਂਦੇ ਨੇ, ਦੇਸ਼ ਦਾ ਨਾਂ ਰੌਸ਼ਨ ਕਰਦੇ ਨੇ ਔਰ ਖੇਡਾਂ ਦਾ ਮਹਾਕੁੰਭ ਕਿਹਾ ਜਾਂਦਾ ਹੈ, ਦੁਨੀਆ ਦਾ ਸਭ ਤੋਂ ਵੱਡਾ ਖੇਡ ਉਤਸਵ ਹੁੰਦਾ ਜੀ ਉਹ ਜੀ।
ਦੇਖੋ, ਕੱਲ੍ਹ ਇੱਕ ਖਬਰ ਜਿਹੜੀ ਹੈ ਰਾਇਨ ਵੈਡਿੰਗ ਦੇ ਨਾਲ ਸੰਬੰਧਿਤ ਹੈ ਜਾਂ ਜਿਹੜੇ ਹੋਰ ਇਸ ਦੇ ਸਾਥੀ ਨੇ ਉਹਨਾਂ ਦੇ ਨਾਲ ਸੰਬੰਧਿਤ ਨੇ। ਸੋ ਖਬਰਾਂ ਇਹ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਰਹੀਆਂ ਨੇ। ਸੋ ਇਹਦੇ ਵਿੱਚ ਜੋ ਅਮਰੀਕਾ ਦੇ ਅਟਾਰਨੀ ਜਨਰਲ ਨੇ ਪੈਮ ਬੌਂਡੀ ਤੇ ਉਹਨਾਂ ਦੇ ਨਾਲ FBI ਦੇ ਜਿਹੜੇ ਡਾਇਰੈਕਟਰ ਨੇ ਕੈਸ਼ ਪਟੇਲ ਸਾਹਿਬ, ਸੋ ਇਹਨਾਂ ਨੇ ਵਾਸ਼ਿੰਗਟਨ DC ਵਿਖੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ ਜੋ ਇਹ ਰਾਇਨ ਵੈਡਿੰਗ ਹੈ, ਜੋ ਕਿ ਕੈਨੇਡਾ ਦਾ ਓਲੰਪਿਕ ਸਨੋਬੋਰਡਰ ਵੀ ਰਿਹਾ ਤੇ ਜੋ ਇਹ 2002 ਦੀ ਯੂਟਾ ਓਲੰਪਿਕਸ ਹੋਈਆਂ ਸਨ, ਸੋ ਉਹਦੇ ਵਿੱਚ ਕੈਨੇਡਾ ਵੱਲੋਂ ਇਸਨੇ ਨੁਮਾਇੰਦਗੀ ਵੀ ਕੀਤੀ ਸੀ। ਸੋ ਇਹਦੇ ਬਾਰੇ ਦੱਸਿਆ ਵੀ ਇਹ ਕਿਸ ਹੱਦ ਤੱਕ ਇਹ ਡਰੱਗ ਤਸਕਰੀ ਦੇ ਕੰਮਾਂ ਦੇ ਵਿੱਚ ਇਨਵੋਲਵ ਹੈ, ਸੋ ਕਿਸ ਹੱਦ ਤੱਕ ਜੋ ਇਹਦਾ ਗਰੋਹ ਹੈ ਇਹ ਕੈਨੇਡਾ, ਅਮਰੀਕਾ, ਮੈਕਸੀਕੋ ਦੇ ਵਿੱਚ ਡਰੱਗ ਤਸਕਰੀ ਕਰ ਰਿਹਾ ਤੇ ਇਹ ਗਰੋਹ ਕਿਸ ਹੱਦ ਤੱਕ ਖਤਰਨਾਕ ਹੈ। ਸੋ ਇਹਦੇ ਬਾਰੇ ਬਹੁਤ ਸਾਰੀਆਂ ਜਾਣਕਾਰੀਆਂ ਇਹ ਉਹਨਾਂ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਇਹਦੇ ਵਿੱਚ ਇੱਕ ਤਾਂ ਹੈ ਕਿ ਜੋ ਰਾਇਨ ਵੈਡਿੰਗ ਹੈ, ਇਹਦੇ ਉੱਪਰ 15 ਮਿਲੀਅਨ ਡਾਲਰ ਦਾ ਜਿਹੜਾ ਇਨਾਮ FBI ਵੱਲੋਂ ਰੱਖਿਆ ਗਿਆ ਵੀ ਕੋਈ ਵੀ ਇਸ ਤਰੀਕੇ ਦੀ ਇਨਫੋਰਮੇਸ਼ਨ ਅਗਰ FBI ਨੂੰ ਦਿੱਤੀ ਜਾਂਦੀ ਹੈ ਤਾਂ 15 ਮਿਲੀਅਨ ਡਾਲਰ ਇਸ ਬਾਬਤ ਦਿੱਤੇ ਜਾਣਗੇ। ਤੇ ਇਹਨੂੰ ਇਹ ਜੋ ਇਹ ਕੈਨੇਡੀਅਨ ਅਫੀਸ਼ੀਅਲਸ ਵੀ ਨੇ, ਉਸ ਸਮੇਂ RCMP ਦੇ ਅਫੀਸ਼ੀਅਲਸ ਵੀ ਇੱਥੇ ਮੌਜੂਦ ਸੀਗੇ। ਇਹਦੇ ਨਾਲ ਇਹ ਦੱਸਿਆ ਗਿਆ ਕਿ ਜੋ ਮੈਕਸੀਕੋ ਦਾ ਸਿਨਾਲੋਆ ਕਾਰਟਲ ਹੈ, ਸੋ ਕਹਿੰਦੇ ਵੀ ਉਹ ਇਹਨੂੰ ਇਸ ਸਮੇਂ ਸੁਰੱਖਿਆ ਪ੍ਰਦਾਨ ਕਰ ਰਿਹਾ, ਸੋ ਉਹਨਾਂ ਦੇ ਸੁਰੱਖਿਆ ਦੇ ਦਾਇਰੇ ਦੇ ਹੇਠ ਇਹ ਰਹਿ ਰਿਹਾ। ਸੋ ਇਹਦੇ ਵਿੱਚ ਇਹ ਵੀ ਦੱਸ ਰਿਹਾ ਕਿ 60 ਮੈਟ੍ਰਿਕ ਟਨ ਜਿਹੜਾ ਕੋਕੀਨ ਹੈ ਉਹ ਸਾਲਾਨਾ ਇਸ ਗਰੋਹ ਵੱਲੋਂ ਜਿਹੜਾ ਆ ਉਹਦੀ ਤਸਕਰੀ ਕੀਤੀ ਜਾਂਦੀ ਹੈ ਤੇ 60 ਮੈਟ੍ਰਿਕ ਟਨ ਤੁਸੀਂ ਦੇਖ ਲਓ ਵੀ ਕੋਕੀਨ ਕਿੰਨੀ ਬਣਦੀ ਹੈ, ਸੋ ਕਿੰਨੇ ਵੱਡੇ ਪੱਧਰ ਤੱਕ ਇਹਨਾਂ ਵੱਲੋਂ ਜਿਹੜਾ ਆ ਡਰੱਗ ਤਸਕਰੀ ਹੋ ਰਹੀ ਹੈ। ਤਾਂ ਇਹਨੂੰ ਮਾਡਰਨ ਡੇ ਪੈਬਲੋ ਐਸਕੋਬਾਰ, ਜਿਹੜਾ ਇੱਕ ਵੱਡਾ ਨਾਮੀ ਜਿਹੜਾ ਡਰੱਗ ਤਸਕਰ ਸੀਗਾ, ਸੋ ਉਹਦੇ ਨਾਲ ਵੀ ਜੋੜਿਆ ਜਾ ਰਿਹਾ। ਵੀ ਕਹਿੰਦੇ ਵੀ ਉਸ ਲੈਵਲ ਦੀ ਡਰੱਗ ਤਸਕਰੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਇਹਦੇ ਉੱਪਰ ਇਹ ਵੱਖ-ਵੱਖ ਤਰੀਕੇ ਦੇ ਜਿਹੜੇ ਦੋਸ਼ ਨੇ ਵੀ ਕਿਸ ਤਰੀਕੇ ਦੀਆਂ ਇਹ ਡਰੱਗ ਤਸਕਰੀ ਦੀ ਇਹ ਗਤੀਵਿਧੀਆਂ ਕਰ ਰਿਹਾ ਸੀਗਾ। ਤੇ ਨਾਲ ਇਹ ਵੀ ਹੈ ਕਿ 2024 ਦੇ ਵਿੱਚ ਇਹ ਵੀ ਦੋਸ਼ ਲੱਗੇ ਆ ਵੀ ਇੱਕ ਜਿਹੜਾ ਗਵਾਹ ਸੀਗਾ, ਜਿਹੜਾ ਕਿ ਅਮਰੀਕਾ ਦਾ ਫੈਡਰਲ ਗਵਾਹ ਸੀਗਾ, ਸੋ ਉਹਦਾ ਵੀ ਕਤਲ ਕਹਿੰਦੇ ਇਹਦੇ ਵੱਲੋਂ ਕਰਵਾਇਆ ਗਿਆ ਸੀਗਾ। ਅਸੀਂ Ontario ਦੇ ਵਿੱਚ ਵੀ ਦੇਖਿਆ ਇਸ ਗਰੋਹ ਵੱਲੋਂ ਕਤਲ ਕਰਵਾਏ ਗਏ ਨੇ, ਜਿਹੜਾ ਉਹ ਇੱਥੇ ਆਪਣੇ ਨਾਲ ਜਿਹੜਾ ਕੈਲਡਨ ਦੇ ਵਿੱਚ ਇੱਕ ਪੰਜਾਬੀ ਜੋੜੇ, ਬਜ਼ੁਰਗ ਜੋੜੇ ਦਾ ਕਤਲ ਹੋਇਆ ਸੀਗਾ।
ਉਹਦੇ ਵਿੱਚ ਵੀ ਇਸ ਗਰੋਹ ਦੇ ਹੱਥ ਜਿਹੜਾ ਸੀਗਾ ਉਹ ਦੱਸਿਆ ਗਿਆ ਸੀਗਾ। ਸੋ ਬਹੁਤ ਸਾਰੇ ਮਾਮਲੇ ਨੇ ਸੋ ਜਿਹਦੇ ਵਿੱਚ ਇਸ ਗਰੋਹ ਨੂੰ ਜਿਹੜਾ ਸੀਗਾ ਸ਼ਾਮਲ ਦੱਸਿਆ ਜਾ ਰਿਹਾ। ਸੋ ਇਹਦੇ ਨਾਲ ਪਿੰਦਰ ਜੀ ਇਹ ਵੀ ਆ ਕਿ ਕੁਝ ਹੋਰ ਲੋਕ ਜਿਹੜੇ ਇਹਨਾਂ ਦਾ ਸਾਥ ਦਿੰਦੇ ਰਹੇ ਨੇ, ਸੋ ਉਹਨਾਂ ਦੇ ਬਾਰੇ ਵੀ ਗੱਲਾਂ ਬਾਤਾਂ ਸਾਹਮਣੇ ਆਈਆਂ। ਸੋ ਇਹਦੇ ਵਿੱਚ RCMP ਨੇ ਬਰੈਂਪਟਨ ਦੇ ਲਾਇਰ ਦੀਪਕ ਪ੍ਰੌਦਕਰ ਨੂੰ ਵੀ ਅਰੈਸਟ ਕੀਤਾ। ਕਾਫੀ ਨਾਮੀ ਇਹ ਲਾਇਰ ਨੇ, ਵਕੀਲ ਨੇ। ਸੋ ਇਹਨਾਂ ਦੇ ਉੱਪਰ ਵੀ ਕਹਿੰਦੇ ਇਸ ਤਰੀਕੇ ਦੇ ਐਲੀਗੇਸ਼ਨਸ ਲੱਗੇ ਨੇ ਵੀ ਇਹਨਾਂ ਨੇ ਸਲਾਹ ਦਿੱਤੀ ਸੀ ਰਾਏ ਨੂੰ ਕਿ ਇਹ ਜੋ ਗਵਾਹ ਆ ਸੋ ਇਹਦਾ ਇਹ ਕਤਲ ਕਰਵਾਇਆ ਜਾਵੇ, ਕਹਿੰਦੇ ਅਗਰ ਗਵਾਹੀ ਮੁੱਕ ਜਾਊਗਾ ਤੇ ਕੇਸ ਵੀ ਜਿਹੜਾ ਖਤਮ ਹੋ ਜਾਊਗਾ। ਇਸ ਤਰੀਕੇ ਦੇ ਐਲੀਗੇਸ਼ਨਸ ਇਹਨਾਂ ਦੇ ਖਿਲਾਫ ਵੀ ਲੱਗੇ ਨੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਜੋ ਨੇ ਇਹ ਬਰੈਂਪਟਨ ਦੇ ਲਾਇਰ ਨੇ ਇਹਨਾਂ ਦੇ ਉੱਪਰ ਲਾਈਆਂ ਗਈਆਂ ਨੇ। ਸੋ ਇਹਨਾਂ ਦੇ ਨਾਲ ਕੁਝ ਹੋਰ ਲੋਕਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਜਿਹਦੇ ਵਿੱਚ ਟੋਰਾਂਟੋ ਨਿਵਾਸੀ 37 ਸਾਲ ਦੇ ਰੋਲੈਂਸ ਕੋਲਵੈਸਕੀ ਨੇ, ਸੋ ਇਹਨਾਂ ਦੇ ਉੱਪਰ ਵੀ ਕਾਫੀ ਐਲੀਗੇਸ਼ਨਸ ਲੱਗੇ ਨੇ। ਸੋ ਇੱਕ ਮਿਸੀਸਾਗਾ ਤੋਂ 31 ਸਾਲਾਂ ਦੇ ਗੁਰਸੇਵਕ ਸਿੰਘ ਬੱਲ ਦੇ ਉੱਪਰ ਵੀ ਐਲੀਗੇਸ਼ਨਸ ਲੱਗੇ ਨੇ। ਸੋ ਇਹਨਾਂ ਨੂੰ ਵੀ ਇਹਦੇ ਵਿੱਚ ਜਿਹੜਾ ਆ ਇਹ ਕੁਝ ਜਿਹੜੇ ਐਲੀਗੇਸ਼ਨਸ ਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਇਹਨਾਂ ਵੱਲੋਂ ਦਾ ਡਰਟੀ ਨਿਊਜ਼ ਨਾਮਕ ਇੱਕ ਵੈਬਸਾਈਟ ਜਿਹੜੀ ਚਲਾਈ ਜਾ ਰਹੀ ਸੀ, ਉਹ ਲਾਅ ਇਨਫੋਰਸਮੈਂਟ ਇਹ ਏਜੰਸੀ ਵੱਲੋਂ ਸੀਜ਼ ਕੀਤੀ ਗਈ ਹੈ। ਸੋ ਇਹਦੇ ਉੱਪਰ ਵੀ ਜਿਹੜੇ ਗਵਾਹਾਂ ਦੀ ਪਛਾਣ ਕਰਨੀ ਹੈ ਕਿ ਇਹਨਾਂ ਨੂੰ ਗਵਾਹ ਜਿਹੜਾ ਆ ਪਛਾਣ ਕਰਕੇ ਕਿੱਥੇ ਦੀ ਸ਼ਨਾਖਤ ਕਰਕੇ ਕਿੱਥੇ ਉਹਦਾ ਕੰਮ ਤਮਾਮ ਕਰਨਾ, ਸੋ ਇਸ ਤਰੀਕੇ ਦੀ ਜਿਹੜੇ ਐਲੀਗੇਸ਼ਨ ਇਹਦੇ ਉੱਪਰ ਵੀ ਲੱਗੇ ਨੇ। 7 ਜਣੇ ਹੋਰ ਜਿਹੜੇ ਨੇ ਇਹ ਅਰੈਸਟ ਹੋਏ ਨੇ ਇਸ ਮਾਮਲੇ ਦੇ ਵਿੱਚ। ਪਰ ਜਿਹੜਾ ਇਹ ਮੇਨ ਕਿੰਗ ਮੇਕਰ ਹੈ ਜੋ ਰਾਇਨ ਵੈਡਿੰਗ ਹੈ, ਸੋ ਹਾਲੇ ਵੀ ਪੁਲਿਸ ਉਸ ਦੀ ਭਾਲ ਕਰ ਰਹੀ ਹੈ। $15 ਮਿਲੀਅਨ ਦਾ ਜਿਹੜਾ ਇਨਾਮ FBI ਵੱਲੋਂ ਰੱਖਿਆ ਗਿਆ। ਸੋ ਜਿਵੇਂ ਮੈਂ ਦੱਸਿਆ ਵੀ ਬਹੁਤ ਵੱਡੇ ਪੱਧਰ ਤੇ ਡਰੱਗ ਤਸਕਰੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਇਹ ਮੈਟ੍ਰਿਕ ਟਨਾਂ ਦੇ ਵਿੱਚ ਡਰੱਗ ਤਸਕਰੀ ਹੋ ਰਹੀ ਹੈ। ਸੋ ਇਸ ਗਰੋਹ ਨੂੰ ਇੱਕ ਵੱਡਾ ਖਤਰਾ ਕੱਲ ਅਮਰੀਕਾ ਦੇ ਅਫੀਸ਼ੀਅਲਸ ਨੇ ਵੀ ਦੱਸਿਆ, ਕੈਨੇਡਾ ਦੇ ਅਫੀਸ਼ੀਅਲਸ ਨੇ ਵੀ ਦੱਸਿਆ। ਸੋ ਇਹਦੇ ਬਾਰੇ ਕਹਿੰਦੇ ਨੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਜਿਹੜੀਆਂ ਕਾਰਵਾਈਆਂ ਹੋਣੀਆਂ ਨੇ। ਕਾਫੀ ਲੋਕ ਕੈਨੇਡਾ 'ਚੋਂ ਜਿਹੜੇ ਨੇ ਅਰੈਸਟ ਹੋਏ ਨੇ, ਪਹਿਲਾਂ ਵੀ ਇੱਥੋਂ ਹਵਾਲਗੀਆਂ ਹੋਈਆਂ ਨੇ, ਗਾਹਾਂ ਵੀ ਹੋਣਗੀਆਂ ਤੇ ਆਉਣ ਵਾਲੇ ਦਿਨਾਂ ਦੌਰਾਨ ਇਸ ਗਰੋਹ ਦੇ ਖਿਲਾਫ ਹੋਰ ਵੱਡੀਆਂ ਕਾਰਵਾਈਆਂ ਹੋ ਸਕਦੀਆਂ ਨੇ।
ਜੀ
ਸੋ ਕੱਲ ਇਹ ਖਬਰਾਂ ਸਾਰੇ ਮੀਡੀਆ ਦੇ ਵਿੱਚ ਜਿਹੜੀ ਚਰਚਾ ਦੇ ਵਿੱਚ ਰਹੀਆਂ ਨੇ।
ਜੀ ਰਾਣਾ ਸਾਹਿਬ, ਦੇਖ ਲਓ ਕਿਹਤੇ ਵਿਸ਼ਵਾਸ ਕਰਨ, ਵਕੀਲ ਭਾਈਚਾਰੇ ਦੇ ਉੱਤੇ ਲੋਕ ਆਪਣੇ ਦੁੱਖੜੇ ਲੈ ਕੇ ਜਾਂਦੇ ਨੇ, ਭਾਈ ਸਾਡਾ ਕੇਸ ਲੜੂਗਾ ਚੰਗਾ ਹੋਊ। ਸਲਾਹ ਦੇਖ ਲਓ ਕਹਿੰਦੇ ਗਵਾਹ ਨੂੰ ਇਹ, ਇਹਨਾਂ ਨੂੰ ਇਹ ਕਹਿਤਾ ਇਹਨਾਂ ਦੇ ਗਰੋਹ ਨੂੰ ਵੀ ਗਵਾਹ ਨੂੰ ਇਹ ਮੁਕਾ ਦਿਓ, ਫਿਰ ਸਾਰਾ ਕੁਝ ਨਿਬੜ ਜੂਗਾ। ਇੱਥੇ ਤੱਕ। ਔਰ ਮੇਰੇ ਖਿਆਲ ਵਕੀਲ ਹੈ ਵੀ ਆਪਣੇ ਸਾਊਥ ਏਸ਼ੀਆ ਦੇ ਵਿੱਚੋਂ ਹੀ ਨੇ ਜੀ, ਇੰਡੀਅਨ ਨੇ।
ਹਾਂਜੀ, ਜਿਹੜੇ ਮੈਂ ਜ਼ਿਕਰ ਕੀਤਾ ਵਕੀਲ ਸਾਹਿਬ ਜਿਹੜੇ ਨੇ ਇਹ ਭਾਰਤੀ ਪਿਛੋਕੜ ਹੈ। ਤੇ ਦੂਜਾ ਜਿਵੇਂ ਮੈਂ ਦਾ ਡਰਟੀ ਨਿਊਜ਼ ਦੀ ਗੱਲ ਕੀਤੀ, ਜਿਹੜੇ ਵੈਬਸਾਈਟ ਚਲਾਉਣ ਵਾਲੇ ਨੇ ਗੁਰਸੇਵਕ ਸਿੰਘ ਬੱਲ, ਸੋ ਇਹ ਪੰਜਾਬੀ ਭਾਈਚਾਰੇ ਨੂੰ, ਸੋ ਇਹਨਾਂ ਦੇ ਉੱਪਰ ਵੀ ਕਾਫੀ ਐਲੀਗੇਸ਼ਨਸ ਲੱਗੇ ਨੇ।
ਜੀ।
ਸੋ ਪਹਿਲਾਂ ਵੀ ਇਹਦੇ ਵਿੱਚ ਇਹ ਆ ਕਿ ਜੋ ਆਪਣੇ ਪੰਜਾਬੀ ਭਾਈਚਾਰਾ ਸੰਬੰਧਿਤ ਜਿਹੜੇ ਟਰੱਕ ਡਰਾਈਵਰ ਸੀ ਉਹ ਵੀ ਗ੍ਰਿਫਤਾਰ ਹੋ ਕੇ ਉਹਨਾਂ ਦੀ ਅਮਰੀਕਾ ਦੇ ਵਿੱਚ ਹਵਾਲਗੀਆਂ ਹੋਈਆਂ ਨੇ।
ਜੀ।
ਸੋ ਉਹ ਵੀ ਟਰਾਂਸਪੋਰਟੇਸ਼ਨ ਦੇ ਜ਼ਰੀਏ ਇਹ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਡਰੱਗ ਦੀ ਜਿਹੜੀ ਤਸਕਰੀ ਕਰ ਰਹੇ ਸਨ। ਸੋ ਇਹ ਦੇਖੋ, ਇਹ ਕਾਫੀ ਮੰਦਭਾਗੀਆਂ ਗੱਲਾਂ ਨੇ ਅਗਰ ਇਸ ਤਰੀਕੇ ਦੇ ਨਾਲ ਇਹ ਨਸ਼ਾ ਜਿਹੜਾ ਇੰਨੇ ਵੱਡੇ, ਕਿਉਂਕਿ ਇਹ ਨਸ਼ਾ ਕੋਈ ਥੋੜਾ ਬਹੁਤਾ ਨਹੀਂ ਆ। ਸੋ ਜਿਵੇਂ ਹੁਣ ਐਡੀ ਵੱਡੀ ਪ੍ਰੈਸ ਕਾਨਫਰੰਸ ਹੋਈ, ਐਡੇ ਵੱਡੇ ਐਲੀਗੇਸ਼ਨਸ ਲੱਗੇ, ਇਹ 15 ਮਿਲੀਅਨ ਡਾਲਰ ਦਾ ਜਿਹੜਾ ਉਹਦੇ ਉੱਪਰ ਇਨਾਮ ਰੱਖਿਆ ਗਿਆ ਤੇ ਇਹਨੂੰ ਅੱਜ ਦੇ ਮਾਡਰਨ ਯੁੱਗ ਦੇ ਵਿੱਚ ਕਹਿੰਦੇ ਵੀ ਸਭ ਤੋਂ ਵੱਡਾ ਜਿਹੜਾ ਤਸਕਰ ਦਾ, ਡਰੱਗ ਦਾ ਤਸਕਰ ਹੈ ਦੁਨੀਆ ਦਾ, ਸੋ ਉਹਦੇ ਵਿੱਚ ਉਹਦਾ ਨਾਂ ਜਿਹੜਾ ਸ਼ੁਮਾਰ ਹੋ ਰਿਹਾ।
ਜੀ ਜੀ
ਸੋ ਇਹਦੇ ਵਿੱਚ ਇੱਕ ਇਹ ਵੀ ਖਬਰ ਬਰੈਂਪਟਨ ਤੋਂ ਆ ਰਹੀ ਹੈ ਕਿ ਦੋ ਬਰੈਂਪਟਨ ਦੇ ਨਾਲ ਸੰਬੰਧਿਤ ਨਾਗਰਿਕ ਨੇ, ਸੋ ਜਿਹੜੇ ਇੱਕ ਟਰੱਕ ਕੰਪਨੀ ਨੂੰ ਵੀ ਓਨ ਕਰ ਰਹੇ ਨੇ, ਸੋ ਉਹਨਾਂ ਦੇ ਖਿਲਾਫ ਵੀ ਜਿਹੜੇ ਚਾਰਜਸ ਲੱਗੇ ਨੇ। ਲਵਦੀਪ ਸਿੰਘ ਉਮਰ 32 ਸਾਲ, ਖੁਸ਼ਦੀਪ ਸਿੰਘ ਉਮਰ 29 ਸਾਲ, ਕਹਿੰਦੇ ਵੀ ਬਰੈਂਪਟਨ ਦੇ ਰਹਿਣ ਵਾਲੇ ਆ। ਸੋ ਇਹਨਾਂ ਦੇ ਖਿਲਾਫ ਵੀ ਇਸ ਤਰੀਕੇ ਦੇ ਜਿਹੜੇ ਐਲੀਗੇਸ਼ਨਸ ਲੱਗੇ ਨੇ ਡਰੱਗ ਤਸਕਰੀ ਦੇ ਵਿੱਚ, ਟਰਾਂਸਪੋਰਟੇਸ਼ਨ ਦੀ ਵਰਤੋਂ ਇਹਨਾਂ ਵੱਲੋਂ ਡਰੱਗ ਤਸਕਰੀ ਵਿੱਚ ਕੀਤੀ ਗਈ ਹੈ। ਪਹਿਲਾਂ ਦਾ ਡਰਾਈਵਰ ਫੜਿਆ ਗਿਆ ਸੀਗਾ, ਹੁਣ ਇਹਨਾਂ ਦੇ ਖਿਲਾਫ ਵੀ ਐਲੀਗੇਸ਼ਨਸ ਲੱਗੇ ਨੇ।
ਜੀ। ਨਾਲ ਐਲੀਗੇਸ਼ਨ ਨਾਲ ਭਰੀਆਂ ਪਈਆਂ ਨੇ ਖਬਰਾਂ ਤੇ ਸੋਸ਼ਲ ਮੀਡੀਆ ਤੇ ਵੀ ਇੱਕ ਰਾਣਾ ਸਾਹਿਬ ਖਬਰ ਆ ਰਹੀ ਸੀ, ਜਿਹੜਾ ਬਰੈਮਲੀ ਸਿਟੀ ਸੈਂਟਰ ਹੈ, ਆਮ ਲੋਕ ਪਬਲਿਕ ਜਾਂਦੀ ਹੋ ਜੀ, ਸ਼ਾਮ ਨੂੰ ਤੁਸੀਂ ਦੇਖਿਓ ਜਦੋਂ ਕਲੋਜ਼ਿੰਗ ਟਾਈਮ ਹੁੰਦਾ ਨਾ, ਪਹਿਲਾਂ ਤਾਂ ਉਹ ਜਿਹੜੇ ਉਹ ਗੁਣ ਉੱਥੋਂ ਲੈ ਕੇ ਆਏ ਨੇ, ਇੱਕ ਗੇੜੀ ਮਾਰਨੇ ਵਾਲੇ ਜਿਹੜੇ ਇੱਕ ਸ਼ਬਦ ਵਰਤਣ ਚ ਪਰ ਲੋਕ ਮੰਡੀਰ ਸ਼ਬਦ ਵਰਤ ਲੈਂਦੇ ਆ। ਫਿਰ ਜਦੋਂ ਲੜਕੀਆਂ ਧੀਆਂ ਭੈਣਾਂ ਬਾਹਰ ਆਉਂਦੀਆਂ ਨੇ ਹਨਾ, ਸ਼ਾਪਿੰਗ ਕਰਨ ਕੋਈ ਗਿਆ, ਫਿਰ ਇਹਨਾਂ ਨੇ ਐਨ ਗੇੜੀਆਂ ਕੱਢ ਕੱਢ ਕੇ ਪਰਿਕਰਮਾ ਕਰਨੀ ਹੁੰਦੀ ਆ ਉੱਥੇ। ਪਰ ਉੱਥੋਂ ਕਹਿੰਦੇ ਇੱਕ ਹੋਰ ਖਬਰ ਆਈ ਆ, ਇੱਕ ਲੜਕਾ ਤੇ ਇੱਕ ਲੜਕੀ ਕਹਿੰਦੇ ਉਹ ਪੁਲਿਸ ਚੁਕੰਨੀ ਸੀ, ਫੜੇ ਨੇ, ਉਹਨਾਂ ਦੇ ਕੋਲੋਂ ਉਹਨਾਂ ਦੀ ਗੱਡੀ ਦੇ ਵਿੱਚੋਂ ਮੇਰੇ ਖਿਆਲ ਹਥਿਆਰ ਹੈ, ਕੁਛ ਨਸ਼ੇ ਵੀ ਫੜੇ ਗਏ ਨੇ ਜੀ। ਇਹ ਵੀ ਇੱਕ ਖਬਰ ਅਪਡੇਟ ਹੋ ਰਹੀ ਹੈ ਜੀ।
ਦੇਖੋ ਪਿੰਦਰ ਜੀ, ਇਹਦੇ ਵਿੱਚ ਇਹ ਆ ਕਿ ਇਸ ਤਰੀਕੇ ਦੀਆਂ ਦੇਖੋ ਖਬਰਾਂ ਜਿਹੜੀਆਂ ਨੇ ਹਰ ਰੋਜ਼ ਕਿਤੇ ਨਾ ਕਿਤੇ ਪਾਸਿਓਂ ਇਹ ਆਉਂਦੀਆਂ ਨੇ ਵੀ ਪੁਲਿਸ ਜਿਹੜੀ ਆ ਇਹ ਡਰੱਗ ਤਸਕਰੀ ਦੇ ਵਿੱਚ ਕਿਸੇ ਨੂੰ ਫੜ ਰਹੀ ਹੈ, ਕਿਸੇ ਨੂੰ ਨਸ਼ਿਆਂ ਦੇ ਵਿੱਚ ਫੜ ਰਹੀ ਹੈ, ਤੇ ਇਹ ਬੜੀ ਮੰਦਭਾਗੀਆਂ ਗੱਲਾਂ ਨੇ ਅਗਰ ਇਸ ਤਰੀਕੇ ਦੇ ਕੰਮ ਜਿਹੜੇ ਹੋ ਰਹੇ ਨੇ।
ਜੀ।
ਤੇ ਹੋਰ ਇਹਦੇ ਵਿੱਚ ਜੋ ਵੀ ਅਪਡੇਟ ਹੋਊਗੀ ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਹੋਰ ਡਿਟੇਲ ਦੇ ਵਿੱਚ ਕੱਢ ਕੇ ਸਾਹਮਣੇ ਰੱਖੀ ਜਾਵੇ, ਕਿਉਂਕਿ ਕਈ ਵਾਰ ਇਹ ਗੱਲ ਉਨੀ ਕਲੀਅਰ ਨਹੀਂ ਹੁੰਦੀ।
ਜੀ
ਸੋ ਕਈ ਵਾਰ ਜਦੋਂ ਤੱਕ ਗੱਲ ਦੀ ਸਾਡੇ ਕੋਲ ਪੂਰੀ ਕਲੈਰਿਟੀ ਨਾ ਹੋਵੇ, ਸੋ ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੀ ਜਿਹੜੀ ਗੱਲ ਹੈ ਇਹਨੂੰ ਹੋਰ ਜਿਹੜੀ ਹੈ ਕਲੈਰੀਫਾਈ ਕੀਤਾ ਜਾਵੇ।
ਜੀ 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 ਪ੍ਰਧਾਨ ਸਾਹਿਬ, ਬਸ ਇਹੀ ਨਾ ਖਬਰਾਂ ਨੂੰ ਦੇਖ ਕੇ ਤਾਂ ਪ੍ਰਧਾਨ ਸਾਹਿਬ ਇੱਕ ਹਮ ਸਿੰਪਲ ਜੀ ਜਿਵੇਂ ਗੱਲਬਾਤ ਕਰ ਲਈਏ, ਕਿਉਂਕਿ ਮੈਨੂੰ ਪਤਾ ਤੁਹਾਡੇ ਕੋਲ ਟਾਈਮ ਵੀ ਲਿਮਟਿਡ ਹੁੰਦਾ ਤੇ ਲੋਕ ਇਸੇ ਚੀਜ਼ ਦੀ ਤਾਂ ਵੇਟ ਕਰੀ ਜਾਂਦੇ ਆ। ਜਾਂ ਤਾਂ ਕੋਈ ਦਿਨ ਇਹੋ ਜਿਹਾ ਹੋਵੇ ਵੀ ਭਾਈ ਅੱਜ ਹਫ਼ਤਾ ਕੁਛ ਨਹੀਂ ਦੇਖਣ ਨੂੰ ਮਿਲਿਆ, ਕੋਈ ਐਕਸਟੋਰਸ਼ਨ ਨਹੀਂ ਹੋਈ, ਗੋਲੀਬਾਰੀ ਨਹੀਂ ਹੋਈ, ਡਰੱਗ ਤਸਕਰੀ ਨੂੰ ਲੈ ਕੇ ਬੰਦੇ ਫੜੇ ਗਏ, ਨਾਲ ਦੀ ਨਾਲ ਛੱਡੇ ਨਾ ਗਏ ਹੋਣ, ਹਰ ਰੋਜ਼ ਇਹ ਕੁਛ ਹੁੰਦਾ। ਫਿਰ ਜਿਹੜੇ ਲਾਅ ਮੇਕਰ ਹੈ, ਬੇਲ ਰਿਫਾਰਮ ਹੈ, ਉਹਦੇ ਵਿੱਚ ਕਦੋਂ ਕਿੰਨੀ ਕੁ ਸਰਕਾਰ ਕਿੰਨਾ ਕੁ ਟਾਈਮ ਵੇਟ ਕਰਦੀ ਰਹੂਗੀ? ਹੁਣ ਤਾਂ ਪੀਅਰ ਪੋਲੀਵਰ ਹੋਣੀ ਵੀ ਬੋਲੇ ਨੇ, ਸਾਰੇ ਬੋਲ ਰਹੇ ਨੇ, ਪਰ ਹੁਣ ਪਤਾ ਨਹੀਂ ਸਰਕਾਰ ਕੀ ਕਰ ਰਹੀ ਹੈ ਜੀ। ਜੀ
ਦੇਖੋ, ਇਹਦੇ ਵਿੱਚ ਭਿੰਦਰ ਜੀ ਇਹ ਆ ਕਿ ਜਿਵੇਂ ਅਸੀਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਕਿ ਪੀਅਰ ਪੋਲੀਅਫ ਸਾਹਿਬ ਨੇ ਇਹ ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਨੂੰ ਚੱਕਿਆ ਸੀਗਾ। ਸੋ ਐਮਰਜੈਂਸੀ ਡਿਬੇਟ ਦੀ ਵੀ ਮੰਗ ਕਰ ਰਹੇ ਸੀ ਕਿ ਇਸ ਮੁੱਦੇ ਤੇ ਐਮਰਜੈਂਸੀ ਡਿਬੇਟ ਹੋਣੀ ਚਾਹੀਦੀ ਹੈ। ਤੇ ਕੱਲ੍ਹ ਹੀ ਖਬਰ CBC news ਤੇ ਮੈਂ ਉੱਪਰ ਪੜ੍ਹ ਰਿਹਾ ਸੀਗਾ ਕਿ ਬ੍ਰਿਟਿਸ਼ ਕੋਲੰਬੀਆ ਤੋਂ ਇੱਕ ਵੱਡੇ ਕਾਰੋਬਾਰੀ ਨੇ ਤੇ ਉਹਨਾਂ ਤੋਂ $1 ਮਿਲੀਅਨ ਤੋਂ ਵੱਧ ਦੀ ਰਾਸ਼ੀ ਹਵਾਲਗੀ ਜਿਹੜੀ ਹੁੰਦੀ ਆ ਇਹ ਦੇਣ ਨੂੰ ਕਿਹਾ ਸੀਗਾ ਵੀ ਸਾਨੂੰ ਐਕਸਟੋਰਸ਼ਨ ਮਨੀ ਜਿਹੜੀ ਦਿੱਤੀ ਜਾਵੇ $1 ਮਿਲੀਅਨ ਤੋਂ ਵੱਧ ਦੀ। ਸੋ ਉਹ ਨਾਂ ਤਾਂ ਨਹੀਂ ਦੱਸਿਆ ਵੀ ਉਹ ਸ਼ਖਸ ਕੌਣ ਨੇ, ਕਿਹੜੇ ਬਿਜ਼ਨਸਮੈਨ ਨੂੰ ਇਸ ਤਰੀਕੇ ਨਾਲ ਟਾਰਗੇਟ ਕੀਤਾ ਗਿਆ। ਇਹ ਉਹਨਾਂ ਦੇ ਘਰ ਦੇ ਉੱਪਰ ਗੋਲੀਆਂ ਵੀ ਚਲਾਈਆਂ ਗਈਆਂ ਸੀ। ਤਾਂ ਉਹ ਹੁਣ ਕਹਿੰਦੇ ਵੀ ਸੋਚ ਰਹੇ ਨੇ ਵੀ ਇਸ ਤਰੀਕੇ ਨਾਲ ਕਹਿੰਦੇ ਫਿਰ ਇੱਥੇ ਰਹਿਣ ਨਾਲੋਂ ਚੰਗਾ ਆ ਕਿ ਅਸੀਂ ਇੱਥੋਂ ਮੂਵ ਹੋ ਜਾਈਏ, ਕੈਨੇਡਾ ਛੱਡ ਕੇ ਕਿਤੇ ਹੋਰ ਚੱਲ ਜਾਈਏ।
ਜੀ।
ਸੋ ਗੱਲ ਉਹੀ ਹੈ ਨਾ ਕਿ ਅਗਰ ਬਿਜ਼ਨਸਮੈਨ, ਅਸੀਂ ਵਪਾਰ ਦੀ ਵੀ ਗੱਲ ਕਰਦੇ ਹਾਂ ਵੀ ਅਸੀਂ ਵਪਾਰ ਵਧਾਉਣਾ ਆ, ਇਹ ਵਪਾਰ ਨੂੰ ਪ੍ਰਮੁੱਖ ਤਰਜੀਹ ਦੇ ਰਹੇ, ਵਪਾਰ ਫਿਰ ਵਪਾਰੀਆਂ ਨੇ ਕਰਨਾ। ਅਗਰ ਵਪਾਰੀ ਸੁਰੱਖਿਅਤ ਨਹੀਂ ਆ ਫਿਰ ਇਹ ਆਪਣਾ ਵਪਾਰ ਕਰੂਗਾ ਕੌਣ?
ਜੀ।
ਇਹ ਇੱਕ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਇਹਦੇ ਵਿੱਚ ਜ਼ਰੂਰ ਹੈ ਕਿ ਦੇਖੋ ਸਾਰੀ ਪਾਰਟੀਆਂ ਨੂੰ ਇਹਦੇ ਬਾਰੇ ਗੰਭੀਰ ਹੋਣਾ ਪੈਣਾ। ਸੋ ਇਸ ਤਰੀਕੇ ਦੇ ਨਾਲ ਆਪਾਂ ਨਹੀਂ ਕਰ ਸਕਦੇ ਕਿ ਅਸੀਂ ਵਪਾਰ ਨੂੰ ਤਰਜੀਹ ਦਈਏ ਪਰ ਇਹ ਜਿਹੜੇ ਵਪਾਰੀਆਂ ਨੂੰ ਖਤਰਾ ਆ ਸੋ ਉਹਨੂੰ ਅਣਗੌਲਿਆ ਕਰ ਦਈਏ। ਸੋ ਇਹ ਚੀਜ਼ਾਂ ਜ਼ਰੂਰ ਸੋਚਣ ਦੀ ਲੋੜ ਹੈ। ਸੋ ਜਿਸ ਢੰਗ ਨਾਲ ਅਸੀਂ ਦੇਖ ਰਹੇ ਹਾਂ ਵੀ ਹਰ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਵਪਾਰੀ ਤੰਗ ਨੇ, ਕੈਨੇਡਾ ਛੱਡਣ ਵਾਸਤੇ ਮਜਬੂਰ ਹੋਏ ਨੇ। ਕੱਲ੍ਹ ਅਸੀਂ ਖਬਰ ਕੀਤੀ ਸੀ ਕਿ ਹਰ 5 ਚੋਂ ਇੱਕ ਜਿਹੜਾ ਨਵਾਂ ਆਇਆ ਪ੍ਰਵਾਸੀ ਕੈਨੇਡਾ ਛੱਡ ਦਿੰਦਾ ਬਾਅਦ ਦੇ ਵਿੱਚ। ਤਾਂ ਹੁਣ ਅਗਰ ਬਿਜ਼ਨਸਮੈਨ ਵੀ ਇਸ ਤਰੀਕੇ ਨਾਲ ਛੱਡਣ ਲੱਗ ਜਾਣਗੇ ਤਾਂ ਫਿਰ ਤੁਸੀਂ ਆਪ ਸੋਚੋ ਕਿ ਆਉਣ ਵਾਲਾ ਸਮਾਂ ਕਿਸ ਤਰੀਕੇ ਦਾ ਹੋਊਗਾ।
ਜੀ।
ਇਹ ਜ਼ਰੂਰ ਸੰਜੀਦਗੀ ਦੇ ਨਾਲ ਸੋਚਣ ਦੀ ਲੋੜ ਹੈ।
ਨਹੀਂ, ਬਹੁਤ ਸੂਖਮ ਵਿਸ਼ਾ ਹੈਗਾ। ਠੀਕ ਹੈ, ਪ੍ਰਧਾਨ ਮੰਤਰੀ ਉਹਨਾਂ ਦੀ ਨਿਊਜ਼ ਕੋਈ ਨਾ ਕੋਈ ਹੁੰਦੀ ਆ, ਅੱਜ ਉਹ ਕੰਟਰੀ ਗਏ, ਉਹ ਗਏ ਆ, ਕਰ ਲਾਂਗੇ ਥੋੜਾ ਬਹੁਤਾ ਉਹਨੂੰ ਬਸ ਸ਼ਾਰਟ 'ਚ ਰੱਖ ਕੇ। ਪਰ ਜਿਹੜੀਆਂ ਅਹਿਮ ਖਬਰਾਂ ਜਿੱਥੇ ਲੋਕਾਂ ਦੀਆਂ ਵੀ ਅੱਖਾਂ ਖੁੱਲ੍ਹਦੀਆਂ ਨੇ, ਆਪਾਂ ਪਹਿਲਾਂ ਹੁਣ ਜਿਹੜਾ ਓਲੰਪੀਅਨ ਹੈ, ਇੱਕ ਪੂਰਾ ਡਰੱਗ ਰੈਕਟ ਚਲਾਉਂਦਾ ਹੈ, ਹਜੇ ਵੀ ਗ੍ਰਿਫਤ ਤੋਂ ਬਾਹਰ ਹੈ, 15 ਮਿਲੀਅਨ ਦਾ ਉਹਦੇ ਸਿਰ ਤੇ ਇਨਾਮ ਹੈ। ਤੇ ਨਾਲੇ ਪ੍ਰਿੰਸ ਸਾਹਿਬ ਖਬਰ ਇੱਥੋਂ ਹੀ ਜੋੜ ਲੈਂਦੇ ਆਪਾਂ। ਸੋ ਭਾਰਤ ਤੋਂ ਭਗੌੜਾ ਨਾਗਰਿਕ ਕੈਨੇਡੀਅਨ ਬਾਰਡਰ ਤੇ ਗ੍ਰਿਫਤਾਰ ਕੀਤਾ ਗਿਆ ਜੀ।
ਬਿਲਕੁਲ ਜੀ, ਇਹਦੀ ਵੀ ਕੱਲ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਸੋ ਕੈਨੇਡਾ ਦੇ ਵਿੱਚ ਜੋ Ontario ਨੂੰ ਨਿਊਯਾਰਕ ਨਾਲ ਜੋੜਨ ਵਾਲਾ ਫੋਰਟ ਐਰੀ ਬਾਰਡਰ ਹੈ, ਸੋ ਇੱਥੋਂ ਇਸ ਤਰੀਕੇ ਦੀ ਖਬਰ ਸਾਹਮਣੇ ਆਈ ਹੈ ਕਿ 22 ਸਾਲਾਂ ਦਾ ਭਾਰਤੀ ਨਾਗਰਿਕ, ਇਹ ਵਿਸ਼ਟ ਕੁਮਾਰ ਉਸਦਾ ਨਾਮ ਹੈ। ਸੋ ਇਹਨੂੰ ਇਸ ਸ਼ਖਸ ਨੇ ਇਹ ਕੈਨੇਡਾ ਦੇ ਵਿੱਚ ਅਮਰੀਕਾ ਵਾਲੇ ਪਾਸਿਓਂ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਹੈ ਪੀਸ ਬ੍ਰਿਜ ਦੀ ਜਿਹੜੀ ਬਾਰਡਰ ਕ੍ਰਾਸਿੰਗ ਹੈ ਉਹਦੇ ਉੱਪਰ। ਸੋ ਹੋਇਆ ਕੀ ਹੈ ਕਿ ਇਸ ਦੇ ਖਿਲਾਫ ਇੰਟਰਪੋਲ ਦਾ ਰੈੱਡ ਨੋਟਿਸ ਵੀ ਸੀਗਾ। ਸੋ ਇਸ ਨੇ ਪੀਸ ਬ੍ਰਿਜ ਰਾਹੀਂ ਇਹ ਕੈਨੇਡਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ। ਜੋ CBSA ਦੇ ਅਧਿਕਾਰੀ ਨੇ ਇਹਨਾਂ ਨੇ ਵਾਪਸ ਇਸ ਨੂੰ ਅਮਰੀਕਾ ਵਾਲੇ ਪਾਸੇ ਮੋੜ ਦਿੱਤਾ ਤੇ ਉੱਥੇ CBP ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਇਸ ਨੂੰ ਜਦੋਂ ਇਹਦੇ ਜੋ ਬਾਇਓਮੈਟ੍ਰਿਕਸ ਲਏ, ਕਿਉਂਕਿ ਇਹਦੇ ਬਾਰੇ ਸੀਗਾ ਵੀ ਇਹਨੇ ਆਪਣੀ ਨਕਲੀ ਪਹਿਚਾਣ ਬਣਾਈ ਹੋਈ ਸੀ, ਡੇਟ ਆਫ ਬਰਥ ਵੀ ਬਦਲਿਆ ਹੋਇਆ ਸੀਗਾ, ਨਕਲੀ ਪਹਿਚਾਣ ਦੇ ਨਾਲ ਇਹ ਕੈਨੇਡਾ ਦੇ ਵਿੱਚ ਦਾਖਲ ਹੋਣਾ ਚਾਹੁੰਦਾ ਸੀਗਾ। ਪਰ ਜਦੋਂ ਇਹਦੇ ਬਾਇਓਮੈਟ੍ਰਿਕ ਲਏ ਗਏ ਤਾਂ ਫਿਰ ਇਹਦੀ ਅਸਲੀ ਪਹਿਚਾਣ ਪਤਾ ਲੱਗੀ ਵੀ ਇਹਦੇ ਖਿਲਾਫ ਤਾਂ ਇਹ ਇੰਟਰਪੋਲ ਦਾ ਜਿਹੜਾ ਰੈੱਡ ਨੋਟਿਸ ਜਾਰੀ ਹੋਇਆ, ਇਹਨੇ ਭਾਰਤ ਦੇ ਵਿੱਚ ਕਤਲ ਕੀਤਾ ਹੋਇਆ। ਸੋ ਇਹ ਕਤਲ ਕਰਕੇ ਇੱਥੋਂ ਭਗੌੜਾ ਹੋਇਆ ਆ ਤੇ ਹੁਣ ਇਹ ਅਮਰੀਕਾ ਦੇ ਵਿੱਚ ਜਿਹੜਾ ਸੀਗਾ ਵਾਪਸ ਜਦੋਂ ਮੋੜਿਆ ਗਿਆ, ਉੱਥੇ ਇਹਨੂੰ ਆਈਸ ਦੇ ਹਵਾਲੇ ਕੀਤਾ ਗਿਆ। ਤਾਂ ਇਹ ਵੀ ਪਤਾ ਲੱਗਾ ਵੀ ਇਹ 2024 ਦੇ ਵਿੱਚ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀਗਾ ਤੇ ਉੱਥੇ ਇਹਦੀ ਅਸਾਈਲਮ ਵਾਸਤੇ ਗਾਹਾਂ ਇੰਟਰਵਿਊ ਵੀ ਸੀਗੀ। ਤਾਂ ਹੁਣ ਇਹਨੂੰ ਆਈਸ ਵੱਲੋਂ ਫਿਰ ਵਾਪਸ ਇੱਥੇ ਭਾਰਤ ਦੇ ਵਿੱਚ ਡਿਪੋਰਟ ਕੀਤਾ ਜਾਊਗਾ। ਹੁਣ ਇਹ ਬਹੁਤ ਦੇਖੋ ਵੱਡੇ ਸਵਾਲ ਨੇ ਵੀ ਇਹ ਜਿਵੇਂ ਹੁਣ ਇਹ ਉੱਥੇ ਕਤਲ ਕਰਕੇ ਕਿਵੇਂ ਇਹ ਬਾਹਰ ਪਹੁੰਚਣ ਦੇ ਵਿੱਚ, ਅਮਰੀਕਾ ਪਹੁੰਚਣ 'ਚ ਕਿਵੇਂ ਕਾਮਯਾਬ ਹੋ ਗਿਆ, ਉੱਥੋਂ ਹੁਣ ਕੈਨੇਡਾ ਦੇ ਵਿੱਚ ਦਾਖਲ ਹੋਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਸੀਗਾ। ਸੋ ਇੱਥੇ ਮੰਨ ਲਓ ਇਹ ਸ਼ਖਸ ਦਾਖਲ ਹੋ ਜਾਂਦਾ ਕੈਨੇਡਾ ਦੇ ਵਿੱਚ, ਤਾਂ ਇੱਥੇ ਆ ਕੇ ਵੀ ਕਿਹੜਾ ਇਹਨੇ ਕੋਈ ਮਿਹਨਤ ਮਜ਼ਦੂਰੀ ਕਰਨੀ ਸੀ, ਵੀ ਇਮਾਨਦਾਰੀ ਨਾਲ ਕੰਮ ਕਰਨੇ ਸੀ, ਵੀ ਇਹੀ ਕੰਮ ਕਰਨੇ ਸੀਗੇ, ਐਕਸਟੋਰਸ਼ਨ ਵਾਲੇ, ਧਮਕਾਉਣ ਵਾਲੇ ਜਾਂ ਗੈਰ ਕਾਨੂੰਨੀ ਕੰਮਾਂ 'ਚ ਇਨਵੋਲਵ ਹੋਣਾ ਸੀਗਾ। ਤੇ ਹੁਣ ਦੇਖੋ ਇਹ ਜਿਵੇਂ ਸਕਰੀਨਿੰਗ ਦੀ ਗੱਲ ਹੋ ਰਹੀ ਹੈ, ਤੇ ਕੱਲ੍ਹ ਵੀ ਮੈਂ ਇਹਦੇ ਬਾਰੇ ਅੰਕੜੇ ਦੇਖ ਰਿਹਾ ਸੀ, ਭੁਪਿੰਦਰ ਜੀ ਦੱਸ ਰਹੇ ਨੇ ਵੀ ਅਕਤੂਬਰ ਮਹੀਨੇ ਦੇ ਵਿੱਚ ਹੀ ਭਾਰਤ ਤੋਂ 20,000 ਤੋਂ ਵੱਧ, ਇੱਕ ਮਹੀਨੇ ਦੇ ਵਿੱਚ 20,000 ਤੋਂ ਵੱਧ ਵਿਜ਼ਟਰ ਵੀਜ਼ੇ ਲੱਗੇ ਨੇ ਕੈਨੇਡਾ ਦੇ, ਜਿਨ੍ਹਾਂ ਦੀ ਕੋਈ ਸਕਰੀਨਿੰਗ ਨਹੀਂ ਕੀਤੀ ਗਈ, ਕੋਈ ਪੁਲਿਸ ਕਲੀਅਰੈਂਸ ਨਹੀਂ ਲਈ ਗਈ, ਕੋਈ ਉਹਨਾਂ ਦਾ ਬੈਕਗ੍ਰਾਉਂਡ ਨਹੀਂ ਚੈੱਕ ਕੀਤਾ ਗਿਆ। ਸਿਰਫ ਇੱਕ ਮਹੀਨੇ ਦੇ ਵਿੱਚ ਭਾਰਤ ਤੋਂ ਇਕੱਲੇ, ਹੋਰ ਮੁਲਕਾਂ ਦੀ ਮੈਂ ਗੱਲ ਨਹੀਂ ਕਰ ਰਿਹਾ, 20,000 ਤੋਂ ਵੱਧ ਵਿਜ਼ਟਰ ਵੀਜ਼ੇ ਤੇ ਲੋਕ ਜਿਹੜੇ ਨੇ ਕੈਨੇਡਾ ਵਾਸਤੇ ਆਉਣ ਵਾਸਤੇ ਉਹਨਾਂ ਨੂੰ ਵੀਜ਼ੇ ਦਿੱਤੇ ਨੇ।
ਜੀ।
ਇੱਕ ਮਹੀਨੇ ਦੇ ਅੰਕੜੇ ਨੇ। ਸਾਲ ਦੇ ਤੁਸੀਂ ਦੇਖ ਲਓ ਵੀ 2-2.5 ਲੱਖ ਦੇ ਕਰੀਬ ਬਣਦੇ ਨੇ ਸਿਰਫ ਇੱਕ ਕੰਟਰੀ ਦੇ। ਕੋਈ ਸਕਰੀਨਿੰਗ ਨਹੀਂ ਹੋ ਰਹੀ, ਕੁਛ ਚੈੱਕ ਨਹੀਂ ਕੀਤਾ ਜਾ ਰਿਹਾ। ਸੋ ਅਗਰ ਇੰਨੇ ਲੋਕ ਬਿਨਾਂ ਚੈੱਕ ਤੋਂ ਇੱਥੋਂ ਕੈਨੇਡਾ 'ਚ ਆ ਰਹੇ ਨੇ, ਉਹਨਾਂ 'ਚ ਕਿੰਨੇ ਅਪਰਾਧੀ ਹੋਣਗੇ, ਕਿੰਨੇ ਇਸ ਵਿਸ਼ਟ ਕੁਮਾਰ ਵਰਗੇ ਬੰਦੇ ਹੋਣਗੇ ਜਿਹੜੇ ਇੱਥੇ ਪਹੁੰਚ ਜਾਣਗੇ, ਫਿਰ ਆ ਕੇ ਕੀ ਕਰਨਗੇ ਵੀ ਬਿਜ਼ਨਸਮੈਨਾਂ ਨੂੰ ਧਮਕਾਉਣਗੇ, ਗੋਲੀਆਂ ਚਲਾਉਣਗੇ, ਇੱਥੇ ਲੋਕਾਂ ਦਾ ਜੀਣਾ ਜਿਹੜਾ ਦੁਰਭਰ ਕਰਨਗੇ।
ਜੀ।
ਇਹ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਵੀ ਸਰਕਾਰ ਕਰ ਕਿਉਂ ਨਹੀਂ ਰਹੀ ਕੁਛ, ਕਿਉਂ ਨਹੀਂ ਉਹਨਾਂ ਦੇ ਕੰਨਾਂ ਦੇ ਉੱਪਰ ਜੂੰ ਸਰਕ ਰਹੀ।
ਜੀ, ਸਵਾਲ ਬਹੁਤ ਵੱਡਾ ਹੈਗਾ ਪ੍ਰਧਾਨ ਸਾਹਿਬ, ਕਰਾਂਗੇ ਖਬਰਾਂ ਤੋਂ ਬਾਅਦ ਲੋਕਾਂ ਦੀ ਰਾਏ ਵੀ ਲਵਾਂਗੇ ਤੇ ਨਾਲ ਦੀ ਨਾਲ ਥੋੜ੍ਹੀ ਜਿਹੀ Ontario ਦੀ ਗੱਲਬਾਤ ਕਰ ਲਈਏ ਜੀ ਆਪਾਂ, ਫਿਰ ਬਰੈਂਪਟਨ ਤੇ ਆਵਾਂਗੇ। ਸੋ ਫੋਰਡ ਸਰਕਾਰ ਦਾ ਸਿੱਖਿਆ ਨਾਲ ਸੰਬੰਧਿਤ ਇੱਕ ਬਿੱਲ ਸੀਗਾ, ਬਹੁਤ ਵਿਵਾਦਾਂ ਦੇ ਵਿੱਚ ਫਸਿਆ ਰਿਹਾ ਤੇ ਪਰ ਉਹ ਬਿੱਲ 33 ਆ ਉਹਦਾ ਨਾਂ, ਉਹ ਪਾਸ ਹੋ ਗਿਆ ਜੀ ਕਹਿੰਦੇ।
ਦੇਖੋ, ਇਹਦੇ ਵਿੱਚ ਬਿੱਲ 33 ਜਿਹੜਾ ਆ ਉਹਦੀ ਗੱਲ ਕਰੀਏ ਤਾਂ ਇਹ ਦੱਸ ਰਹੇ ਨੇ ਵੀ ਇਹ ਜੋ ਆਪਣੀ Ontario ਦੀ ਜਿਹੜੀ ਪ੍ਰੋਵਿੰਸ਼ੀਅਲ ਪਾਰਲੀਮੈਂਟ ਹੈ, ਉਹਦੇ ਵਿੱਚ ਤੀਜੀ ਰੀਡਿੰਗ ਪਾਸ ਇਹ ਹੋ ਚੁੱਕਾ ਆ।
ਇਹ ਤੀਜੀ ਰੀਡਿੰਗ ਪਾਸ ਹੋਣ ਤੋਂ ਬਾਅਦ ਹੁਣ ਇਹਨੂੰ ਜਦੋਂ ਰਾਇਲ ਐਸੈਂਟ ਮਿਲ ਜਾਣੀ ਆ ਤਾਂ ਫਿਰ ਇਹ ਕਾਨੂੰਨ ਬਣ ਜਾਣਾ, ਐਕਟ ਇਹਨੇ ਬਣ ਜਾਣਾ ਆ। ਤੇ ਇਹ ਫਿਰ ਕਾਨੂੰਨ ਦੇ ਵਿੱਚ ਕੀ ਆ ਕਿ ਜਿਹਨੂੰ Supporting Children and Students Act ਕਿਹਾ ਗਿਆ। ਸੋ ਇਹਦੇ ਵਿੱਚ ਕਾਫੀ ਕੁਝ ਚੇਂਜਸ ਲਿਆਂਦੀਆਂ ਗਈਆਂ ਨੇ। ਜਿਹੜਾ ਐਜੂਕੇਸ਼ਨ ਸਾਡੇ ਮਿਨਿਸਟਰ ਹੁੰਦੇ ਨੇ, ਸੋ ਉਹਨਾਂ ਦੀਆਂ ਪਾਵਰਾਂ ਇਹਦੇ ਵਿੱਚ ਵਧਾਈਆਂ ਗਈਆਂ ਨੇ। ਸੋ ਜਿਵੇਂ ਮੰਨ ਲਓ ਕਿ ਇਹ ਸਕੂਲਾਂ ਦੇ ਵਿੱਚ ਬਹੁਤ ਸਾਰਾ ਇਹ ਗੱਲਾਂ ਬਾਤਾਂ ਹੁੰਦੀਆਂ ਨੇ, ਪਹਿਲਾਂ ਸਕੂਲ ਬੋਰਡ ਕੋਲ ਇਹ ਜ਼ਿਆਦਾ ਤਾਕਤਾਂ ਹੁੰਦੀਆਂ ਸੀਗੀਆਂ ਆਪਣੇ ਡਿਸੀਜਨ ਲੈਣ ਵਾਲੀਆਂ, ਪਰ ਹੁਣ ਇਹਦੇ ਵਿੱਚ ਐਜੂਕੇਸ਼ਨ ਮਿਨਿਸਟਰ ਕੋਲ ਜਿਹੜੀਆਂ ਤਾਕਤਾਂ ਵਧਾਈਆਂ ਗਈਆਂ ਨੇ। ਅਗਰ ਉਹਨੂੰ ਕਿਤੇ ਲੱਗਦਾ ਆ ਕਿ ਸਕੂਲ ਦੇ ਵਿੱਚ ਕੁਝ ਇਸ ਤਰੀਕੇ ਦੀ ਗਤੀਵਿਧੀ ਹੋਈ ਹੈ ਇਹ ਜਿਹਦੀ ਇਨਵੈਸਟੀਗੇਸ਼ਨ ਦੀ ਲੋੜ ਹੈ, ਸੋ ਉਹ ਸਿੱਧੇ ਤੌਰ ਤੇ ਪਬਲਿਕ ਇੰਟਰਸਟ ਵਿੱਚ ਲੈ ਕੇ ਉਸ ਚੀਜ਼ ਦੀ ਇਨਵੈਸਟੀਗੇਸ਼ਨ ਕਰ ਸਕਦੇ ਨੇ। ਤੇ ਅਗਰ ਉਹਨੂੰ ਕਿਸੇ ਵੀ ਢੰਗ ਨਾਲ ਲੱਗਦਾ ਵੀ ਕੋਈ ਕੰਮ ਐਪਰੋਪ੍ਰੀਏਟ ਮੈਨਰ ਦੇ ਨਾਲ ਨਹੀਂ ਹੋਇਆ, ਸੋ ਉਹ ਕਰ ਸਕਦੇ ਨੇ। ਨਾਲ ਇਹਦੇ ਵਿੱਚ ਇਹ ਆ ਵੀ ਅਗਰ ਸਕੂਲ ਬੋਰਡ ਜਿਹੜੇ ਆ ਆਪਣੇ ਐਕਸਪੈਂਸ ਪਾਲਿਸੀ ਨੂੰ ਲੈ ਕੇ ਜਿਹੜੀਆਂ ਗਾਈਡਲਾਈਨ ਹੈ ਜਾਂ ਜਿਹੜੀਆਂ ਪਾਲਿਸੀਜ਼ ਬਣਾਈਆਂ ਜਾਂਦੀਆਂ ਨੇ, ਉਹਦੇ ਹਿਸਾਬ ਦੇ ਨਾਲ ਕੰਮ ਨਹੀਂ ਕਰ ਰਹੇ ਜਾਂ ਉਹ ਚੀਜ਼ਾਂ ਨੂੰ ਵੈਬਸਾਈਟ ਦੇ ਉੱਪਰ ਨਹੀਂ ਨਸ਼ਰ ਕਰ ਰਹੇ, ਸੋ ਉਹਨਾਂ ਦੇ ਖਿਲਾਫ ਵੀ ਐਜੂਕੇਸ਼ਨ ਮਿਨਿਸਟਰ ਜਿਹੜੇ ਨੇ ਇਹ ਉਹ ਕੋਈ ਨਾ ਕੋਈ ਸਖਤੀ ਜਿਹੜੀ ਕਰ ਸਕਦੇ ਨੇ। ਨਾਲ ਸਕੂਲਾਂ ਦੇ ਵਿੱਚ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਹੈ, ਇਹ ਜਿਹਦੇ ਵਿੱਚ ਸਕੂਲ ਰਿਸੋਰਸ ਆਫੀਸਰ ਪ੍ਰੋਗਰਾਮ ਹੁੰਦਾ ਆ, ਸੋ ਉਹਨਾਂ ਨੂੰ ਇਹ ਦੁਬਾਰਾ ਜਿਹੜਾ ਲਾਗੂ ਕਰਨ ਦੀ ਗੱਲ ਵੀ ਇਸ ਬਿੱਲ ਦੇ ਵਿੱਚ ਹੈ ਵੀ ਸਕੂਲਾਂ ਦੇ ਵਿੱਚ ਜਿਹੜੀ ਪੁਲਿਸ ਪ੍ਰੈਜ਼ੈਂਸ ਹੋਣੀ ਚਾਹੀਦੀ ਹੈ, ਇਹ ਵੱਖ-ਵੱਖ ਮੌਕਿਆਂ ਤੇ ਉਹਨਾਂ ਕੋਲ ਐਕਸੈਸ ਹੋਣਾ ਚਾਹੀਦਾ ਵੀ ਸਕੂਲਾਂ ਦੇ ਵਿੱਚ ਆ ਸਕਣ, ਸਕੂਲਾਂ ਦੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਉਹ ਹਿੱਸਾ ਲੈ ਸਕਣ, ਕਿਉਂਕਿ ਪਹਿਲਾਂ ਇਸ ਪ੍ਰੋਗਰਾਮ ਦੇ ਉੱਪਰ ਬਹੁਤ ਸਾਰੇ ਸਵਾਲ ਵੀ ਖੜੇ ਹੋਏ ਸੀ ਵੀ ਇਹ ਕੁਝ ਲੋਕਾਂ ਨੇ ਇਤਰਾਜ਼ ਕੀਤਾ ਸੀ ਵੀ ਸਾਡੇ ਨਾਲ ਧੱਕਾ ਹੋ ਰਿਹਾ। ਸੋ ਉਹ ਚੀਜ਼ਾਂ ਵੀ ਇਹਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ। ਨਾਲ ਅਗਰ ਇਹ ਸਕੂਲਾਂ ਦੇ ਜਿਹੜੇ ਨਾਂ ਬਦਲਨੇ ਆ, ਸੋ ਉਹਦੇ ਵਿੱਚ ਵੀ ਐਜੂਕੇਸ਼ਨ ਐਕਟ ਦੇ ਵਿੱਚ ਹੁਣ ਇਹ ਕੀਤਾ ਗਿਆ ਆ ਕਿ ਇਹ ਮਿਨਿਸਟਰ ਆਫ ਐਜੂਕੇਸ਼ਨ ਤੋਂ ਜਿਹੜੀ ਇਸ ਤਰੀਕੇ ਦੀ ਜਿਹੜੀ ਆ ਇਹ ਪ੍ਰਵਾਨਗੀ ਲੈਣ ਦੀ ਲੋੜ ਹੈ। ਮਤਲਬ ਕਿ ਇਹ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਐਜੂਕੇਸ਼ਨ ਮਿਨਿਸਟਰ ਨੂੰ ਇਸ ਬਿੱਲ ਰਾਹੀਂ ਦਿੱਤੀਆਂ ਗਈਆਂ ਤੇ ਸਕੂਲ ਬੋਰਡਸ ਕੋਲ ਜਿਹੜੀਆਂ ਪਾਵਰਾਂ ਸੀਗੀਆਂ ਉਹ ਥੋੜ੍ਹੀਆਂ ਘਟਾਈਆਂ ਗਈਆਂ ਨੇ। ਸੋ ਇਸ ਬਿੱਲ ਨੂੰ ਲੈ ਕੇ ਮਿਲੇ ਜੁਲੇ ਜਿਹੜੇ ਪ੍ਰਤੀਕਰਮ ਨੇ, ਕੁਝ ਲੋਕ ਇਹਨੂੰ ਵਧੀਆ ਵੀ ਦੱਸ ਰਹੇ ਨੇ, ਕਿਤੇ ਇਹ ਵੀ ਦੱਸ ਰਹੇ ਨੇ ਵੀ ਇਹਦੇ ਨਾਲ ਜੋ ਸਕੂਲ ਬੋਰਡ ਨੇ ਸੋ ਉਹਨਾਂ ਦੇ ਕੰਮ ਕਾਜਾਂ ਦੇ ਵਿੱਚ ਸਰਕਾਰ ਸਿੱਧੇ ਤੌਰ ਤੇ ਦਖਲ ਦੇ ਰਹੀ ਹੈ। ਸੋ ਇਹ ਵੀ ਉਹਨਾਂ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ। ਤੇ ਨਾਲ ਕੱਲ੍ਹ ਇਹ ਵੀ ਹੋਇਆ ਕਿ ਜੋ ਕੈਨੇਡਾ ਦੇ ਵੱਖ-ਵੱਖ ਪ੍ਰੋਵਿੰਸਿਸ ਨੇ, ਸੋ ਇਹਨਾਂ ਦੇ ਵਿੱਚ ਜਿਹੜੇ ਵੱਖ-ਵੱਖ ਟ੍ਰੇਡ ਬੈਰੀਅਰਸ ਹੁੰਦੇ ਨੇ, ਜਿਹੜੇ ਇਹ ਜਿਵੇਂ ਪ੍ਰੋਵਿੰਸਿਸ ਨੇ, ਟੈਰੀਟਰੀਜ਼ ਨੇ ਜਾਂ ਫੈਡਰਲ ਸਰਕਾਰ ਨੇ, ਇਹ ਸਾਰਿਆਂ ਨੇ ਰਲ ਕੇ ਇੱਕ ਟ੍ਰੇਡ ਐਗਰੀਮੈਂਟ ਕੀਤਾ ਵੀ ਕੈਨੇਡਾ ਦੇ ਵਿੱਚ ਸਾਰੇ ਪ੍ਰੋਵਿੰਸਿਸ ਵਧੀਆ ਤਰੀਕੇ ਦੇ ਨਾਲ ਕੰਮ ਕਰ ਸਕਣ, ਆਪਣਾ ਸਮਾਨ ਇੱਕ ਦੂਜੇ ਦੇ ਪ੍ਰੋਵਿੰਸਾਂ 'ਤੇ ਵੇਚ ਸਕਣ। ਸੋ ਇਹ ਇਹਦੇ ਬਾਰੇ ਦੱਸ ਰਹੇ ਨੇ ਕਿ ਬ੍ਰਿਟਿਸ਼ ਕੋਲੰਬੀਆ ਵੱਲੋਂ ਜਿਹੜੀ ਸਰਕਾਰ ਵੱਲੋਂ ਇਹ ਪ੍ਰਪੋਜ਼ਲ ਲਿਆਂਦਾ ਗਿਆ ਸੀਗਾ ਕਿ ਇਹ ਇੱਕ ਇਹੋ ਜਿਹਾ ਐਗਰੀਮੈਂਟ ਕੀਤਾ ਜਾਵੇ ਜਿਹਦੇ ਨਾਲ ਇੰਟਰ ਪ੍ਰੋਵਿੰਸ਼ੀਅਲ ਜਿਹੜੇ ਟ੍ਰੇਡ ਬੈਰੀਅਰਸ ਨੇ ਉਹਨਾਂ ਨੂੰ ਹਟਾਇਆ ਜਾਵੇ। ਸੋ ਇਹਦੇ ਵਿੱਚ ਕਹਿੰਦੇ ਵੀ ਖਾਣ ਪੀਣ ਦੀਆਂ ਚੀਜ਼ਾਂ ਨੇ, ਜਿਹੜੇ ਬੀਵਰੇਜ ਨੇ, ਟੋਬੈਕੋ ਨੇ ਤੇ ਕੁਝ ਪਲਾਂਟ ਤੇ ਐਨੀਮਲ ਨਾਲ ਸੰਬੰਧਿਤ ਚੀਜ਼ਾਂ ਇੰਕਲੂਡ ਨਹੀਂ ਕੀਤੀਆਂ ਗਈਆਂ, ਤਾਂ ਬਾਕੀ ਚੀਜ਼ਾਂ ਇੰਕਲੂਡ ਕੀਤੀਆਂ ਗਈਆਂ ਨੇ ਕਿ ਜਿਹਦੇ ਨਾਲ ਘੱਟੋ ਘੱਟ ਸਾਡਾ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਵਧੇ। ਸੋ ਇਹ ਵੀ ਇੱਕ ਐਗਰੀਮੈਂਟ ਕੱਲ੍ਹ ਜਿਹੜਾ ਹੋਇਆ।
ਜੀ।
ਸੋ ਟ੍ਰੇਡ ਦੀ ਉਹ ਗੱਲ ਚੱਲੀ ਆ, ਇਹਨੂੰ ਬਸ ਸ਼ਾਰਟ ਜਿਹੇ 'ਚ ਹੀ ਰੱਖ ਲਾਂਗੇ ਬ੍ਰੈਂਡ ਸਾਹਿਬ, ਕਿਉਂਕਿ ਹੁਣ ਪਹਿਲਾਂ ਤਾਂ ਇਹ ਖਤਰਾ ਸੀਗਾ ਵੀ ਜਿਹੜਾ ਇੱਥੇ ਵਾਲਾ ਜਿਹੜਾ ਆਪਣਾ ਬਜਟ ਪਾਸ ਹੋਊ, ਜਿਹੜੀਆਂ ਪਾਰਟੀਆਂ ਸਪੋਰਟ ਕਰਨਗੀਆਂ ਨਹੀਂ ਕਰਨਗੀਆਂ। ਚਲੋ ਜਿਉਂ ਹੀ ਉਹ ਸਪੋਰਟ ਹੋ ਗਈ, ਚਾਹੇ ਉਹ ਕੋਈ ਗੈਰ ਹਾਜ਼ਰ ਹੈ, ਜਿਵੇਂ ਮਰਜ਼ੀ ਸਪੋਰਟ ਕੀਤੀ, ਨਾਲ ਦੀ ਨਾਲ ਇਹ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦਾ ਬੈਗ ਤਿਆਰ ਸੀਗਾ ਤੇ ਕਹਿੰਦੇ UAE ਪਹੁੰਚ ਗਏ। ਤੇ ਥੋੜ੍ਹੀ ਜਿਹੀ ਅਪਡੇਟ ਕਰਕੇ ਫਿਰ ਆਪਾਂ ਬਰੈਂਪਟਨ ਦੀ ਗੱਲਬਾਤ ਕਰਨੀ ਹੈ ਜੀ।
ਹਾਂਜੀ ਬਿਲਕੁਲ। ਸੋ ਇਹ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਇਹ UAE ਦੇ ਵਿੱਚ ਪਹੁੰਚੇ ਨੇ। ਸੋ ਜਿਵੇਂ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹਨਾਂ ਵੱਲੋਂ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਕੈਨੇਡਾ ਦੇ ਜਿਹੜੇ ਹਿੱਤ ਨੇ ਉਹਨਾਂ ਨੂੰ ਹੋਰਨਾਂ ਮੁਲਕਾਂ ਦੇ ਨਾਲ ਜੋੜਿਆ ਜਾਵੇ, ਅਸੀਂ ਅਮਰੀਕਾ ਦੇ ਉੱਪਰ ਨਿਰਭਰ ਨਾ ਰਹੀਏ। ਸੋ ਇਹਦੇ ਵਿੱਚ ਇਹ ਕਾਰਨੀ ਸਾਹਿਬ ਜਿਹੜੇ ਨੇ ਕੱਲ੍ਹ ਬੁੱਧਵਾਰ ਅਬੂ ਧਾਬੀ ਪਹੁੰਚੇ ਨੇ। ਸੋ ਉੱਥੇ ਉਹਨਾਂ ਦਾ ਇਹ ਸਵਾਗਤ ਵੀ ਹੋਇਆ ਆ ਤੇ ਇਹ ਕਿਸ ਢੰਗ ਨਾਲ UAE ਦੇ ਨਾਲ ਕੈਨੇਡਾ ਦੇ ਜਿਹੜੇ ਇਹ ਹਿੱਤ ਨੇ, ਖਾਸ ਤੌਰ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕਰ ਲਈਏ ਜਾਂ ਹੋਰ ਜਿਹੜੇ ਵੱਖ-ਵੱਖ ਵਪਾਰ ਦੇ ਮੌਕੇ ਨੇ, ਸੋ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਹਿੱਤ ਮਜ਼ਬੂਤ ਹੋ ਸਕਦੇ ਨੇ, ਸੋ ਇਸ ਬਾਬਤ ਗੱਲਾਂ ਬਾਤਾਂ ਹੋਣਗੀਆਂ ਤੇ ਨਾਲ ਇਸ ਚੀਜ਼ ਦੀ ਵੀ ਕੋਸ਼ਿਸ਼ ਹੋਊਗੀ ਕਿ ਜੋ ਸੁਡਾਨ, ਜੋ ਕਿ ਅਫਰੀਕਾ ਦਾ ਮੁਲਕ ਹੈ, ਉਹ 'ਚ ਇਹ ਜਿਸ ਢੰਗ ਨਾਲ ਖਾਨਾ ਜੰਗੀ ਚੱਲ ਰਹੀ ਹੈ, ਇੱਕ ਦੂਜੇ ਨੂੰ ਕਤਲ ਕੀਤਾ ਜਾ ਰਿਹਾ, ਸੋ ਉਹਦੇ ਵਿੱਚ UAE ਦੀ ਭੂਮਿਕਾ ਵੀ ਕਾਫੀ ਅਹਿਮ ਹੈ, ਕਿਉਂਕਿ ਉੱਥੋਂ ਜੋ ਸੋਨਾ ਨਿਕਲਦਾ ਉਹ UAE ਵੱਲੋਂ ਖਰੀਦਿਆ ਜਾ ਰਿਹਾ। ਸੋ ਇਹ ਮਾਮਲੇ ਨੂੰ ਲੈ ਕੇ ਵੀ ਜੋ ਡੋਨਲਡ ਟਰੰਪ ਵੀ ਚਾਹੁੰਦੇ ਨੇ ਵੀ ਕੁਛ ਨਾ ਕੁਛ ਇਹਦਾ ਹੱਲ ਹੋਵੇ। ਜੋ ਸਾਊਦੀ ਕਰਾਊਨ ਨੇ ਪ੍ਰਿੰਸ ਮੁਹੰਮਦ ਬਿਨ ਸਲਮਾਨ, ਉਹਨਾਂ ਨੇ ਵੀ ਇਸ ਮੰਗ ਨੂੰ ਚੁੱਕਿਆ ਸੀਗਾ। ਸੋ ਇਹਦੇ ਉੱਪਰ ਵੀ ਗੱਲਬਾਤ ਕਾਰਨੀ ਸਾਹਿਬ ਕਰਨਗੇ, ਪਰ ਜ਼ਿਆਦਾ ਜਿਹੜਾ ਇਹਨਾਂ ਦਾ ਇਹ ਧਿਆਨ ਹੈ ਵਪਾਰ ਦੇ ਉੱਪਰ ਰਹੂਗਾ।
ਜੀ ਜੀ।
ਸੋ UAE ਦੇ ਨਾਲ ਦੇਖੋ ਕਿ ਕਿਸ ਤਰੀਕੇ ਦੇ ਸਮਝੌਤੇ ਅੱਗੇ ਕੈਨੇਡਾ ਕਰਦਾ।
ਸੋ ਬਰੈਂਪਟਨ ਚ ਪ੍ਰਧਾਨ ਸਾਹਿਬ ਘਰ ਨੂੰ ਅੱਗ ਲੱਗੀ ਆ, ਹੈਗੀ ਦੁਖਦਾਈ ਖਬਰ ਹੈ। ਪਿਛਲੇ ਦਿਨੀ ਇੱਕ ਆਪਾਂ ਨੇ ਖਬਰ ਕਵਰ ਕੀਤੀ ਸੀ ਕੈਸਲਮੋਰ ਏਰੀਏ ਦੇ ਵਿੱਚ, ਤੇ ਪ੍ਰਧਾਨ ਸਾਹਿਬ ਉੱਥੇ ਗਰਾਜ 'ਚ ਅੱਗ ਲੱਗੀ ਸੀਗੀ ਤੇ ਹੁਣ ਘਰ ਨੂੰ ਅੱਗ ਲੱਗੀ ਆ। ਉਸ ਖਬਰ ਦੇ ਵਿੱਚ ਤਾਂ ਬਹੁਤ ਬਚਾਅ ਹੋ ਗਿਆ ਪਰਿਵਾਰ ਦਾ, ਤੇ ਇਹਦੇ ਵਿੱਚ ਦੋ ਜਣਿਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ ਜੀ।
ਇਹ ਖਬਰ ਪਿੰਦਰ ਜੀ ਅੱਜ ਸਵੇਰੇ ਸਾਹਮਣੇ ਆਈ ਹੈ। ਸੋ ਇਹ 4:45 ਵਜੇ ਸਵੇਰੇ ਦੇ ਕਰੀਬ ਜਿਹੜੀ ਬਰੈਂਪਟਨ ਫਾਇਰ ਵੱਲੋਂ ਇਹ ਦੱਸਿਆ ਗਿਆ, ਕਹਿੰਦੇ ਵੀ ਉਹ ਮੌਕੇ ਤੇ ਉੱਥੇ ਪਹੁੰਚੇ ਨੇ, ਅੱਗ ਨੂੰ ਕੰਟਰੋਲ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਇਹ ਘਰ ਨੂੰ ਅੱਗ ਲੱਗੀ ਹੈ ਜਿਹੜਾ ਮੈਕਲੌਗਲਿਨ ਤੇ ਮੇਫੀਲਡ ਦਾ ਏਰੀਆ ਆ, ਤੇ ਇਹਦੇ ਵਿੱਚ ਦੋ ਜਣਿਆਂ ਦੀ ਕਹਿੰਦੇ ਮੌਤ ਹੋਈ ਹੈ ਤੇ ਚਾਰ ਜਣੇ, ਜਿਹਦੇ ਵਿੱਚ ਇੱਕ ਬੱਚਾ ਵੀ ਹੈ, ਉਸ ਨੂੰ ਹਸਪੀਟਲ ਦੇ ਵਿੱਚ ਇਹ ਦਾਖਲ ਕਰਵਾਇਆ ਗਿਆ। ਤੇ ਇਹ ਦੱਸ ਰਹੇ ਨੇ ਵੀ ਇਹ ਵੀਰਵਾਰ ਅਰਲੀ ਮਾਰਨਿੰਗ ਦੀ ਘਟਨਾ ਆ। ਸੋ ਆਲੇ ਦੁਆਲੇ ਦੇ ਘਰਾਂ ਨੂੰ ਵੀ ਹੋ ਸਕਦਾ ਨੁਕਸਾਨ ਪਹੁੰਚਿਆ ਹੋਵੇ, ਕਿਉਂਕਿ ਅੱਗ ਕਾਫੀ ਜਿਹੜੀ ਆ ਇਹ ਵੱਡੇ ਪੱਧਰ ਤੇ ਉੱਥੇ ਫੈਲ ਗਈ ਸੀ, ਕਿਉਂਕਿ ਅੱਗ ਇੰਨੀ ਭਿਆਨਕ ਸੀ, ਸੋ ਜਿਹਦੇ ਕਰਕੇ ਦੋ ਜਣਿਆਂ ਦੀ ਮੌਤ ਹੋ ਗਈ ਆ। ਤੁਸੀਂ ਦੇਖੋ ਚਾਰ ਜਣੇ, ਜਿਸ 'ਚ ਬੱਚਾ ਵੀ ਸ਼ਾਮਲ ਹੈ, ਤੇ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ। ਤੇ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਅੱਜ ਸਵੇਰੇ ਤੜਕੇ ਵਾਪਰੀ ਹੈ। ਤੇ ਕਾਰਨ ਕੀ ਬਣਿਆ, ਕਿਉਂ ਇਹ ਘਰ ਨੂੰ ਅੱਗ ਲੱਗੀ ਹੈ, ਇਹਦੇ ਬਾਰੇ ਹਾਲੇ ਕੋਈ ਬਹੁਤੀ ਡਿਟੇਲ ਨਹੀਂ ਹੈ, ਪਰ ਇਹ ਬਹੁਤ ਸਾਰੀਆਂ ਗੱਲਾਂ ਨੇ ਕਿ ਚਲੋ ਸਮਾਂ ਫਿਰ ਜ਼ਿਆਦਾ ਹੋ ਜਾਣਾ, ਫਿਰ ਕਿਸੇ ਦਿਨ ਕਰਾਂਗੇ। ਇਹ ਜਿਨ੍ਹਾਂ ਦਾ ਧਿਆਨ ਰੱਖਣ ਦੀ ਲੋੜ ਹੈ। ਖਾਸ ਤੌਰ ਤੇ ਗਰਾਜਾਂ ਦੀ ਗੱਲ ਕਰੀਏ, ਗਰਾਜਾਂ ਦੇ ਵਿੱਚ ਅੱਗ ਲੱਗਣ ਦੀ ਘਟਨਾਵਾਂ ਬਹੁਤ ਹੋ ਰਹੀਆਂ ਨੇ। ਇਹ ਆਪਣੀ ਕਮਿਊਨਿਟੀ ਦੇ ਵਿੱਚ ਇਹ ਰੁਝਾਨ ਬਹੁਤ ਹੈ, ਭਾਵੇਂ ਕਿਸੇ ਨੂੰ ਅਸੀਂ ਕਹਿੰਦੇ ਆ ਫਿਰ ਅਗਲਾ ਗੁੱਸਾ ਵੀ ਕਰਦਾ ਤੇ ਉਹਨੂੰ ਕਿਚਨ ਦੇ ਵਾਂਗੂ ਵੀ ਜਿਹੜਾ ਗਰਾਜਾਂ ਨੂੰ ਵਰਤਿਆ ਜਾਂਦਾ।
ਜੀ ਜੀ
ਕਈ ਵਾਰ ਉੱਥੋਂ ਵੀ ਹਾਦਸੇ ਹੋ ਜਾਂਦੇ ਨੇ। ਕਈ ਵਾਰ ਤੁਸੀਂ ਵਿਆਹ ਸ਼ਾਦੀ 'ਚ ਦੇਖਦੇ ਹੋ ਕਿ ਜਿਹੜੇ ਹਲਵਾਈ ਹੁੰਦੇ ਆ ਉੱਥੇ ਬਿਠਾ ਦਿੱਤੇ ਜਾਂਦੇ ਨੇ। ਉੱਥੇ ਕਈ ਤਰੀਕੇ ਦੇ ਫਿਰ ਜਿਹੜੇ ਸੇਫਟੀ ਪ੍ਰੋਟੋਕੋਲਸ ਹੁੰਦੇ ਨੇ, ਪਾਲਣਾ ਨਹੀਂ ਹੁੰਦੀ, ਹਾਦਸੇ ਵਾਪਰ ਜਾਂਦੇ ਨੇ। ਸੋ ਬਹੁਤ ਸਾਰੀਆਂ ਗੱਲਾਂ ਨੇ ਇਹਦੇ ਵਿੱਚ, ਜਿਹੜੇ ਕੋਈ ਮਾਹਿਰ ਹੈ ਇਸ ਵਿਸ਼ੇ ਦਾ, ਸੋ ਮੈਨੂੰ ਲੱਗਦਾ ਵੀ ਉਹਨੂੰ ਲਿਆ ਕੇ ਗੱਲ ਕਰਨੀ ਚਾਹੀਦੀ ਹੈ। ਸੋ ਇਹ ਜਿਹੜੀਆਂ ਅੱਗ ਲੱਗਣ ਦੀ ਘਟਨਾਵਾਂ ਵੱਧ ਰਹੀਆਂ ਨੇ, ਜਿਹਦੇ ਵਿੱਚ ਮਨੁੱਖੀ ਜਾਨਾਂ ਵੀ ਜਾ ਰਹੀਆਂ ਨੇ, ਸੋ ਮੰਦਭਾਗਾ ਰੁਝਾਨ ਹੈ। ਅਗਰ ਇਹ ਸੇਫਟੀ ਪ੍ਰੋਟੋਕੋਲਸ ਨੂੰ ਅਸੀਂ ਫੋਲੋ ਕਰੀਏ ਤੇ ਇਹਦੇ ਨਾਲ ਕਾਫੀ ਕੁਝ ਜਿਹੜਾ ਬਚਾਅ ਹੋ ਸਕਦਾ ਜੀ।
ਪ੍ਰਧਾਨ ਸਾਹਿਬ, ਸਾਰੀਆਂ ਖਬਰਾਂ ਪੂਰੀਆਂ ਡਿਟੇਲ 'ਚ ਸਾਂਝੀਆਂ ਕੀਤੀਆਂ ਤੇ ਬਹੁਤ ਮਿਹਨਤ ਕਰਦੇ ਹੋ। ਤੇ ਪ੍ਰਧਾਨ ਸਾਹਿਬ ਦੀਆਂ ਖਬਰਾਂ ਤੋਂ ਜੇ ਕੋਈ ਵਾਂਝੇ ਰਹਿਣ ਤਾਂ ਘਬਰਾਇਆ ਨਾ ਕਰੋ। ਸਾਡਾ YouTube channel ਆ Ontario Punjabi News, ਮੈਂ ਬੇਨਤੀ ਵੀ ਕਰਦਾ ਤੇ ਉੱਥੇ ਤੁਸੀਂ ਉਹਨੂੰ ਸਬਸਕ੍ਰਾਈਬ ਕਰੋ ਤੇ ਪ੍ਰਧਾਨ ਸਾਹਿਬ ਦੀਆਂ ਸਾਰੀਆਂ ਖਬਰਾਂ ਬਸ ਹੁਣ ਨਾਲ ਦੀ ਨਾਲ ਹੀ ਅਪਲੋਡ ਹੋ ਜਾਣੀਆਂ ਨੇ ਜੀ। ਤੇ ਵੈਸੇ ਪ੍ਰਧਾਨ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਧਾਨ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ। ਬਹੁਤ ਬਹੁਤ ਧੰਨਵਾਦ ਜੀ।